ਲਓ ਜੀ, ਸ੍ਰੀ ਦਰਬਾਰ ਸਾਹਿਬ ਜਦੋਂ ਤੁਸੀਂ ਆਓਗੇ ਤੇ ਦੇਖ ਸਕਦੇ ਆ ਪੈਪਸੀ 5 ਰੁਪਏ ਦੇ ਵਿੱਚ 200 ml sorry, rate ਦੇਖ ਸਕਦੇ ਆ ਵੀ 5 ਰੁਪਏ ਦੇ ਵਿੱਚ ਬੱਚੇ ਪੀ ਰਹੇ ਆ ਜੀ ਪੈਪਸੀ, ਥਮਸ ਅਪ ਸਾਰਾ ਬਾਈ ਜੀ। ਬਹੁਤ ਜ਼ਿਆਦਾ ਦੇਖ ਸਕਦੇ ਆ, ਇਸੇ ਤਰ੍ਹਾਂ ਲਾਈਨਾਂ ਬਾਈ ਜੀ ਲੱਗੀਆਂ ਰਹਿੰਦੀਆਂ। 5 ਰੁਪਏ ਵਾਲਾ ਠੰਡਾ ਜਿਹੜੀਆਂ ਸੰਗਤਾਂ ਆਣ ਕੇ ਛਕਦੀਆਂ ਬਾਈ ਜੀ, ਦੇਖ ਸਕਦੇ ਆ। ਗੁਰਦੁਆਰਾ ਸਾਹਿਬ ਜਦੋਂ ਤੁਸੀਂ ਦਰਬਾਰ ਸਾਹਿਬ ਆਓਗੇ ਤਾਂ ਜ਼ਰੂਰ ਬਾਹਰ ਜਦੋਂ ਗੇਟ ਤੋਂ ਤੁਸੀਂ ਜਾਓਗੇ ਤਾਂ ਇਹ ਬਣੀ ਹੋਈ ਹੈ ਜੀ ਸ਼ਾਪ, 200 ml ਜਿਹੜੀ ਜੀ ਆਇਆਂ ਨੂੰ ਲਿਖਿਆ ਹੋਇਆ। ਤੇ ਵੀਰ ਜੀ ਵੇਖੋ ਕਿੰਨੇ ਜਿਹੜੇ ਗਾਹਕ ਖਾਲੀ ਕਰ ਕਰਕੇ ਵੇਖ ਸਕਦੇ ਆ ਵੀ ਕਿੰਨੇ ਜਿਹੜੀਆਂ ਵੇਖੋ ਪੈਪਸੀ ਵਾਲੇ ਜਿੰਨੇ ਵੀ ਲਿਮਕੇ, ਥਮਸ ਅਪ ਜਿਹੜੇ ਪਏ ਆ ਜੀ, ਪਏ ਹੋਏ ਆ ਜੀ।